ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਚੋਟੀਆਂ। ਚੋਟੀਆਂ ਪਿੰਡ ਬਿਲਕੁਲ ਨੇੜੇ ਫਤਿਹਗੜ੍ਹ ਪੰਜਤੂਰ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਵੀਰ ਸੋਨੂ ਦੇ ਫਾਰਮ ਤੇ ਆਏ ਆ ਦੋਸਤੋ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਤੁਹਾਡੇ ਸਾਹਮਣੇ ਪਸ਼ੂ ਪੇਸ਼ ਕੀਤੇ ਆ। ਮਖੂ ਤੋਂ ਤਕਰੀਬਨ ਕੋਈ 15 ਕਿਲੋਮੀਟਰ ਦੀ ਦੂਰੀ ਆ, ਜੀਰਾ ਸ਼ਹਿਰ ਵੀ ਤਕਰੀਬਨ ਕੋਈ 15, 16, 17 ਕਿਲੋਮੀਟਰ ਦੀ ਦੂਰੀ ਤੇ ਆ, ਧਰਮਕੋਟ ਕੋਟ ਈਸੇ ਖਾਂ ਵੀ ਤਕਰੀਬਨ ਕੋਈ 15, 16, 16 ਕਿਲੋਮੀਟਰ ਦੀ ਦੂਰੀ ਤੇ ਆ ਤੇ 25, 26 ਕਿਲੋਮੀਟਰ ਦੂਰੀ ਜਿਹੜੀ ਮੋਗੇ ਸ਼ਹਿਰ ਤੋਂ ਆ ਪਿੰਡ ਚੋਟੀਆਂ ਦੀ। ਤੇ ਇਧਰੋਂ ਮੇਰਾ ਵੀਰ ਕੋਈ ਸੁਲਤਾਨਪੁਰ ਤੋਂ ਆ ਰਿਹਾ, ਠੀਕ ਹੈ ਜੀ, ਲੋਹੀਆਂ ਤੋਂ ਆ ਰਿਹਾ ਤੇ ਗਿੱਦੜ ਪਿੰਡੀ ਪੁਲ ਪਾਰ ਕਰਦਿਆਂ ਸਾਰ ਦੋਸਤੋ ਜੋਗੇ ਵਾਲਾ ਪਿੰਡ ਤੇ ਜੋਗੇ ਵਾਲੇ ਪਿੰਡ ਦੇ ਅੱਡੇ ਤੋਂ ਤੁਸੀਂ ਜਿਹੜਾ ਸਿੱਧਾ ਫਤਿਹਗੜ੍ਹ ਪੰਜਤੂਰ ਨੂੰ ਆਓਗੇ ਤੇ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਚੋਟੀਆਂ ਤੁਸੀਂ ਵਿਜ਼ਿਟ ਕਰ ਜਾਓਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, 10 ਦਸੰਬਰ ਤੇ ਕੱਲ 11 ਦਸੰਬਰ ਨੂੰ ਪੂਰੀ ਵੀਡੀਓ ਆਪਾਂ ਜਿਹੜੀ ਅਪਲੋਡ ਕਰ ਦਿਆਂਗੇ ਮਾਰਨਿੰਗ ਸਵੇਰ 6 ਵਜੇ। ਆਓ ਕਰਦੇ ਹਾਂ ਗੱਲਬਾਤ ਵੀਰ ਸੋਨੂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਕਾਇਮ ਸੇ ਤਾਂ।
ਹਾਂ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ। ਹਾਂ, 5 ਜਾਨਵਰ ਸੰਧੂ ਸਾਹਿਬ ਆਪਣੇ ਕੋਲ, ਪੰਜੇ ਸੂਈਆਂ।
ਪੰਜ ਹੀ ਪਸ਼ੂ ਆ ਵੀਰੇ, ਪੰਜੇ ਸੂਈਆਂ ਨੇ।
ਹਾਂ, ਇੱਕ ਝੋਟੀ ਬੋਲੇ ਤੇ ਚਾਰ ਦੁੱਧ ਤੇ ਆਈਆਂ ਹੋਈਆਂ, ਠੀਕ ਹੈ ਜੀ।
ਠੀਕ ਹੈ ਜੀ,
ਬਿਲਕੁਲ ਤਾਜ਼ੇ, ਸਾਰੇ ਬੱਚੇ ਕਾਇਮ ਸਾਰੀਆਂ ਮਹੀਂ ਦੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਆ।
ਹਾਂ
ਲਓ ਦੋਸਤੋ, ਪੰਜ ਮੱਝਾਂ ਸੂਈਆਂ ਨੇ, ਇੱਕ ਹੀ ਬੌਲੇ ਤੇ ਆ, ਬਾਕੀ ਚਾਰ ਮੱਝਾਂ ਜਿਹੜੀਆਂ ਦੁੱਧ ਤੇ ਆ ਗਈਆਂ ਨੇ, ਠੀਕ ਹੈ ਜੀ। ਸੋ ਪੰਜੇ ਨਗ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਉਸ ਤੋਂ ਬਾਅਦ ਜਿਹੜਾ ਵੀ ਐਨੀਮਲ ਮੇਰੇ ਵੀਰ ਕਿਸੇ ਫਾਰਮਰ ਭਰਾ ਨੂੰ ਪਸੰਦ ਆਊਗਾ, ਇੱਥੇ ਆਣ ਕੇ ਆਪਣੀ ਚੋ ਕੇ ਇੱਕ ਟਾਈਮ ਚਾਹੇ ਦੋ ਟਾਈਮ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ। ਸ਼ੁਰੂਆਤ ਕਰ ਲੈਂਦੇ ਆ ਪਹਿਲੇ ਨੰਬਰ ਤੋਂ, ਇੱਕ ਝੋਟੀ ਤੁਹਾਨੂੰ ਦਿਖਾਉਣੇ ਆ। ਹਾਂ ਸੋਨੂ ਵੀਰੇ।
ਸੰਧੂ ਸਾਹਿਬ, ਦੂਜਾ ਸੂਆ, ਅੱਜ 5 ਦਿਨ ਹੋ ਗਏ ਸੂਈ ਨੂੰ, 10 ਕਿਲੋ ਮੰਨ ਕੇ ਲਵੇ ਕੋਈ, ਦੁੱਧ ਦੇਊਗੀ 14-15, ਆਪਦੀ ਸਮਝ ਲਵੇ।
ਹਾਂਜੀ, ਠੀਕ ਹੈ ਜੀ,
ਬੱਚਾ ਵੇਖੋ, ਕੱਟਾ ਮਗਰ ਹੈ ਜੀ, ਠੀਕ ਹੈ।
ਠੀਕ ਹੈ ਜੀ।
5 ਦਿਨਾਂ ਦੀ ਸੂਈ ਹੈ ਜੀ ਅੱਜ।
ਲਓ ਜੀ, ਆਹ ਮਗਰ ਕੱਟਾ, ਪੰਜਾਂ ਦਿਨਾਂ ਦੀ ਸੂਈ ਆ, ਦੂਜਾ ਸੂਆ, 10 ਕਿਲੋ ਦੁੱਧ।
ਹਾਂ, ਮਾੜੀ ਤਸੱਲੀ ਨਾਲ ਵਿਖਾ ਦਿਆ, ਕੱਦ ਕਾਠ ਵੱਲੋਂ ਵਿਖਾਓ ਝੋਟੀ ਚੰਗੀ ਤਰ੍ਹਾਂ ਰੀਝ ਨਾਲ।
ਬਾਕੀ ਕੱਦ ਕਾਠ ਤੁਸੀਂ ਚੈੱਕ ਕਰੋ, ਸਿੰਗੀ ਚੈੱਕ ਕਰੋ, ਛਾਈ ਕਰੋ ਚੈੱਕ, ਬਿਲਕੁਲ ਫੇਸ ਕੁਆਲਿਟੀ, ਮੂੰਹ ਮੱਥੇ ਦੀ ਬਲੈਕ ਤੇ ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਛੋਟਾ ਜਿਹਾ ਸਿੰਗ ਲੱਗਾ ਝੋਟੀ ਨੂੰ। ਦੂਜਾ ਸੂਆ, 10 ਕਿਲੋ ਦੁੱਧ ਤੇ ਆ ਗਈ ਆ ਅੱਜ ਪੰਜਾਂ ਦਿਨਾਂ ਦੇ ਦੌਰਾਨ। ਮਗਰ ਇਹਦੇ ਕੱਟਾ ਮੇਲ ਕਾਫ ਆ। ਬਾਕੀ ਤੁਹਾਨੂੰ ਫਿਰ ਚਵਾਈ ਚੁਈ ਦੀ ਪੋਲੀ ਬਿਲਕੁਲ।
ਸੰਧੂ ਸਾਹਿਬ, ਆਪਾਂ ਇੰਨਾ ਟਾਈਮ ਹੋ ਗਿਆ ਚਵਾਈ ਤੋਂ ਕੋਈ ਮੈਂਹ ਮਾੜੀ ਨਿਕਲੇ ਤੇ ਆਪਾਂ ਬੈਠੇ ਆ ਜੀ, ਠੀਕ ਹੈ।
ਤਾਂ ਬਿਲਕੁਲ ਜੀ,
ਭੂਰ ਛੱਟਾ ਜਾਂ ਚੋਣ ਗਲਤ ਮੈਂਹ ਨਿਕਲਦੀ ਆਪਣੀ ਕੋਈ।
ਬਿਲਕੁਲ। ਲਓ ਦੋਸਤੋ, ਇਹ ਰੂਟੀਨ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਵੀਰ ਵਪਾਰ ਕਰਦੇ ਆ ਰਹੇ ਨੇ, ਠੀਕ ਹੈ ਜੀ। ਤੇ ਚਵਾਈ ਵਾਲੇ ਪਾਸਿਓਂ ਬੇਸ਼ੱਕ ਮੇਰਾ ਵੀਰ ਅੱਖਾਂ ਬੰਦ ਕਰਕੇ ਤੁਸੀਂ ਸੌਦਾ ਕਰ ਲਿਓ। ਬਾਕੀ ਰਹੀ ਗੱਲ ਦੁੱਧ ਦੀ ਸੇਵਾ ਦੀ, ਉਹ ਮੇਰਾ ਵੀਰ ਜਿੰਨੀ ਕਰ ਲਓਗੇ ਤੁਸੀਂ 10 ਤੋਂ ਪਲੱਸ ਦੁੱਧ ਲੈ ਸਕਦੇ ਜੇ। ਹੁਣ ਇਸ ਵਕਤ ਜਿਹੜਾ 10 ਕਿਲੋ ਇਹਦੇ ਥੱਲੇ ਦੁੱਧ, ਪੰਜਾਂ ਦਿਨਾਂ ਦੀ ਸੂਈ ਆ, ਬੜਾ ਚੌੜਾ ਪਿੱਠ ਪੁੜਾ, ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੇ ਢਾਂਚੇ ਦੀ ਇਹ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਆ ਬਹੁਤ ਖੂਬਸੂਰਤ ਆ ਮਗਰ ਕੱਟਾ ਜੇ, ਠੀਕ ਹੈ ਜੀ, ਨਾੜੂ ਨਾਲ ਆ ਬੱਚੇ ਦੇ, ਠੀਕ ਹੈ। ਪੰਜਾਂ ਦਿਨਾਂ ਦਾ ਇਹ ਬੱਚਾ ਹੈ ਅੱਜ। ਤੇ ਬਾਕੀ ਆਹ ਥਣ ਲੇਵਾ ਜੇ, ਸਪੇਸ ਵੰਡ ਆਪਸੀ ਥਣਾਂ ਦੀ ਚੰਗੀ ਆ ਤੇ ਥਣ ਪੂਰਾ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਸੋ ਸੂਵੇ ਦੂਜੇ ਆ ਬੇਸ਼ੱਕ ਝੋਟੀ, ਥਣ ਥੁਣ ਜਿਵੇਂ ਇੱਕ ਬਿਲਕੁਲ ਆਪਾਂ ਵੇਖਦੇ ਹਾਂ ਜਿਵੇਂ ਪਹਿਲਾਂ ਝੋਟੀ ਨੂੰ ਥਣ ਲੱਗਾ ਹੁੰਦਾ, ਠੀਕ ਆ ਜੀ।
ਸੰਧੂ ਸਾਹਿਬ, ਬਹੁਤ ਚੰਗੀ ਚਵਾਈ ਕੋਈ ਕਰਮ ਵਾਲੀ।
ਬਹੁਤ ਖੂਬਸੂਰਤ।
ਲੈ ਵੀ ਸੋਨੂੰ ਵੀਰੇ, ਝੋਟੀ ਚੰਗੀ ਆ, ਦੁੱਧ ਵਾਲ ਫਿਲਹਾਲ ਸਟਾਰਟਿੰਗ ਚੰਗੀ ਕੀਤੀ ਹੈ ਤੇ ਡਿਮਾਂਡ ਕੀ ਕਰਤੀ?
ਸੰਧੂ ਸਾਹਿਬ, ਲੋਕ ਤਾਂ ਡੇਢ ਵੀ ਕਰਦੇ, ਸਵਾ ਵੀ ਕਰਦੇ, ਤੁਸੀਂ ਦੱਸੋ ਕਿੰਨੇ ਦੇ ਦੇਣੀ?
ਹਾਂਜੀ, ਪਰ ਆਪਣੇ ਕਿੱਲੇ ਤੋਂ ਮਾਲ ਇਹ ਨਹੀਂ ਵੀ ਇੱਕ ਡੇਢ ਵਾਲਾ ਸਵਾ ਵਾਲਾ, ਬਾਕੀ ਆਪਾਂ ਮਾਲ ਦੇਣਾ ਪੂਰਾ ਰਾਇਤ ਜਾਇਜ਼ ਰੇਟਾਂ ਤੇ।
ਖਿੱਚ ਕੇ, ਹਾਂਜੀ ਖਿੱਚ ਕੇ 1.10 ਦੀ ਦੇਣੀ।
ਹਾਂਜੀ, 1.10 ਦੀ।
ਹਾਂਜੀ,
ਲਓ ਵੀ 1.10 ਦੀ ਵਿੱਚੋਂ ਛੋੜ ਕੇ ਪਹੁੰਚੋ ਮੌਕੇ ਤੇ।
ਮਾਨ ਤਾਨ ਜਿੰਨਾ ਔਖਾ ਕਰ ਦਿਆਂਗੇ, ਠੀਕ ਹੈ ਜੀ।
ਲਓ ਵੀ ਮਾਨਤਨ ਹੋਊਗਾ ਮੇਰਾ ਵੀਰ ਸੌਦਾ ਕਰਨ ਲੱਗਿਆ।
ਪਰ ਇੱਕ ਵਾਰ ਵੇਖ ਕੇ ਵੀਡੀਓ ਤਸੱਲੀ ਨਾਲ ਫੇਰ ਆਉਣ ਵੀਰ, ਠੀਕ ਹੈ ਜੀ।
ਬਿਲਕੁਲ, ਝੋਟੀ ਵੱਡੀ ਆ, ਕੱਦ ਕਾਠ ਵੱਡਾ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਲਓ।
ਹਾਂ, ਕੋਈ ਕਾਲੀ ਨਹੀਂ।
ਓਵਰਆਲ ਵੈਸੇ ਸਾਰੀ ਬਲੈਕ ਵੀ ਆਪਾਂ ਕਹਿ ਸਕਦੇ ਆ, ਕੋਈ ਦੋ ਚਾਰ ਮਗਰ ਪੂਛ ਤੇ ਵਾਲ ਤੁਹਾਨੂੰ ਥੋੜੇ ਬਹੁਤੇ ਵਾਈਟ ਦਿਸਣਗੇ, ਬਾਕੀ ਓਵਰਆਲ ਸਾਰੀ ਬਲੈਕ ਹੀ ਆ। ਬਹੁਤ ਚੰਗੀ ਝੋਟੀ 1,10,000 ਦੇ ਵਿੱਚ ਤੁਹਾਨੂੰ ਮਿਲ ਜੂਗੀ। ਪੱਧਰ ਪੁੱਧਰ ਲੇਵਾ ਬਿਲਕੁਲ ਇਕਸਾਰ, ਠੀਕ ਆ ਜੀ। ਸੈਕਿੰਡ ਨੰਬਰ ਤੇ ਵੀਰ ਤੁਹਾਨੂੰ ਇੱਧਰ ਆ ਜਾਈਏ ਤੇ ਆ ਮੱਝ ਦੀ ਡਿਟੇਲ ਕੀ ਆ ਜੀ?
ਸੰਧੂ ਸਾਹਿਬ ਕੋ ਦੂਜਾ ਮੰਨ ਲੈ, ਤੀਜਾ ਮੰਨ ਲੈ, 6 ਤੋਂ 7 ਦਿਨਾਂ ਦੀ ਸੂਈ, ਚੋਣ ਵਾਲਾ ਬੋਲ 8-9 ਕਿਲੋ ਜੀ।
ਅੱਛਾ ਜੀ, 8-9 ਕਿਲੋ।
ਹਾਂ, ਕੋਈ ਵੀਰ 8 ਕਿਲੋ ਮੰਨ ਕੇ ਚੱਲੇ, ਭਾਅ ਨਿੱਕਾ ਜਿਹਾ ਤੋਕਣਾ ਵਾਲਾ ਦਾ।
ਅੱਛਾ ਜੀ, ਮਗਰ ਕੀ ਬੱਚਾ?
ਹਾਂ ਵੀਰ, ਮਗਰ ਕੱਟਾ ਜੀ ਇਹਦੇ ਵੀ।
ਲਓ ਜੀ, ਮਗਰ ਕੱਟਾ, ਤੀਜਾ ਕੁ ਸੂਆ, ਕੋਈ 5, 6, 7 ਕੁ ਦਿਨਾਂ ਦੀ ਕੋਈ ਸੂਈ ਮੰਨ ਲੈ ਮੇਰਾ ਵੀਰ, ਹਫਤੇ ਦੇ ਅੰਦਰ ਬਾਹਰ ਹੀ ਆ।
ਹਾਂ, ਆਹ ਬੱਚਾ ਜੀ ਕਾਲੇ ਰੰਗ ਦਾ ਬੋਰੀ ਵਾਲਾ।
ਤੇ 8-7 ਕਿਲੋ ਹੀ ਆ ਜੀ।
ਹਾਂ, 8 ਕਿਲੋ ਮੰਨ ਕੇ ਲਵੋ ਜੀ ਜਿਹਨੇ ਲੈਣੀ ਵੀਰ ਜੀ।
ਲਓ ਜੀ, 8 ਕਿਲੋ ਦੋਸਤੋ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲੇ, ਠੀਕ ਆ ਜੀ। ਸਿੰਗ ਬੇਸ਼ੱਕ ਖੁੱਲਾ, ਪਰ ਰੇਟ ਵੀਰ ਤੁਹਾਨੂੰ ਦਾ ਵੀ ਬੜਾ ਜਾਇਜ਼, ਤੋਕੜਾਂ ਵਾਲਾ ਮੁੱਲ ਕਰ ਦੇਣਾ ਮੈਂ ਇਹਦਾ, ਠੀਕ ਆ। ਬਾਕੀ ਖੂਬਸੂਰਤ ਆ, ਸਿੰਗਲ ਹੱਡੀ ਦੀ ਆ, ਹਾਈਟ ਮੀਡੀਅਮ, ਬਾਕੀ ਆਹ ਥੱਲੇ ਲੇਵੇ ਦੀ ਆ, ਠੀਕ ਆ ਜੀ। ਕੋਈ 8 7 8 7 ਲੀਟਰ ਕੋਈ ਕੱਚਾ ਬੋਲਾ ਮੰਨ ਲਏ, ਕੱਚਾ ਦੁੱਧ ਮੰਨ ਲਏ, ਠੀਕ ਆ ਜੀ।
ਬਹੁਤ ਚਵਾਈ ਚੂਈ ਚੰਗੀ ਸੰਧੂ ਸਾਹਿਬ ਜੀ।
ਠੀਕ ਹੈ ਜੀ,
ਹਾਂਜੀ
ਠੀਕ ਆ। ਸੋਨੂੰ ਵੀਰ ਦਈਏ ਕਿੰਨੇ ਦੀ ਫਿਰ?
ਸੰਧੂ ਸਾਹਿਬ, ਮੁੱਲ ਭਾਵੇਂ 75 ਕਰਾ ਲਓ, ਭਾਵੇਂ 70 ਕਰਾ ਲਓ, 65 ਵੀ ਛੱਡੋ, 64,000 ਦੀ ਮੈਂ ਦੇ ਦਈਏ।
ਆ 64,000 ਦੀ।
ਹਾਂ
ਤੇ ਜੇਕਰ ਹੋਰ ਵਿੱਚ ਕੋਈ ਰਿਆਇਤ ਹੈਗੀ ਤੇ ਹੋਰ ਜਾਇਜ਼ ਕਰ ਦਈਏ ਕੋਈ।
ਬਿਲਕੁਲ, ਜਿਹੜੀ ਜੈਸ ਜਿਹਨੂੰ ਛੋਟ ਹੋਣੀ ਜੀ, ਫਿਰ ਵੀਰ ਮੁੜ ਕੇ ਖਿੱਚ ਲੱਗੂ ਤੇਰੇ 63,000 ਰੁਪਏ ਦੀ ਦੇਣੀ।
ਹਾਂਜੀ, 63 ਦੀ।
ਹਾਂ, 100 ਰੁਪਇਆ ਇੱਕ ਛੋਟ ਕਰਨੀ, ਠੀਕ ਹੈ ਜੀ।
ਠੀਕ ਆ ਜੀ। ਲਓ ਦੋਸਤੋ, ਹਾਂ ਜਾਂ ਨਾ ਜਿਹੜੀ ਉਹ 63,000 ਦੀ ਤੁਹਾਨੂੰ ਮਿਲ ਜੂਗੀ।
ਬਿਲਕੁਲ
ਬਾਕੀ ਮੱਝ ਦੀ ਫੇਸ ਕੁਆਲਿਟੀ ਕਰੋ ਚੈੱਕ, ਪਤਲੀ ਚਮੜੀ ਆ ਤੇ ਚੋਣ ਚੰਗੀ ਆ, ਠੀਕ ਆ ਜੀ।
ਚੋਣ ਬਹੁਤ ਚੰਗੀ ਮੈਂ ਜੀ।
ਤੇ ਬਾਕੀ ਮੇਰਾ ਵੀਰ ਆਪਦੀ ਸੇਵਾ ਕਰਕੇ ਦੁੱਧ ਭਾਵੇਂ 9 ਕਿਲੋ 10 ਕਿਲੋ ਜਾਂ ਹੱਥ ਦੇ ਨਾਲ ਦੁੱਧ ਚੋ ਲਓ, ਠੀਕ ਆ ਜੀ।
ਹਾਂ, ਇੱਕ ਸੰਧੂ ਸਾਹਿਬ ਹੋਰ ਬੇਨਤੀ, ਛੋਟੀਆਂ ਵੱਡੀਆਂ ਵੇਖ ਲੈ ਵੀਰ ਜੀ ਕੋਈ, ਠੀਕ ਹੈ ਜੀ।
ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ ਜੀ।
ਹਾਂ ਠੀਕ ਹੈ।
ਜਿਹੜੀ ਪਹਿਲੇ ਨੰਬਰ ਤੇ ਝੋਟੀ ਦਿਖਾਈ ਆ ਪੂਰੇ ਵੱਡੇ ਕੱਦ ਕਾਠ ਦੀ ਆ। ਉਸ ਤੋਂ ਬਾਅਦ ਆ ਜਿਹੜੀਆਂ ਮੱਝਾਂ ਤੁਸੀਂ ਤਿੰਨੇ ਵੇਖੋਗੇ, ਦੂਜੀ ਦਿਖਾਤੀ ਆਪਾਂ ਤੁਹਾਨੂੰ ਤੇ ਇੱਕੋ ਜਿਹੇ ਕੱਦ ਕਾਠ ਇਹਨਾਂ ਮੱਝਾਂ ਦੇ, ਮੀਡੀਅਮ ਹਾਈਟ ਮੇਰਾ ਵੀਰ ਮੰਨ ਲਿਓ, ਠੀਕ ਆ ਜੀ। ਨਾ ਬਾਹਲੀਆਂ ਵੱਡੀਆਂ ਤੇ ਨਾ ਹੀ ਬਿਲਕੁਲ ਛੋਟੀਆਂ, ਦਰਮਿਆਨੀਆਂ ਨੇ। ਤੇ ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਸੋਨੂੰ ਇਹ ਵੀ 10 ਕੁ ਦਿਨ ਹੋ ਗਏ।
ਸੰਧੂ ਸਾਹਿਬ 10 ਹੀ ਦਿਨ ਹੋ ਗਏ ਸੂਈ ਨੂੰ, ਕੱਟੀ ਮਗਰ ਆਈ, 10 ਕਿਲੋ ਤੋਲ ਕੇ ਦੁੱਧ ਦੇਵਾਂਗੇ, ਕੰਡਾ ਕੋ ਘਰੋਂ ਰੱਖੀ ਲਿਆ ਹੋਵੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਜੇ ਇੱਥੇ ਤੋਲਣਾ ਇੱਥੇ ਤੋਲ ਸਕਦਾ, ਠੀਕ ਹੈ ਜੀ।
ਦੂਜਾ ਕਿ ਤੀਜਾ ਸੂਆ?
ਤੀਜਾ ਸੂਆ ਜੀ, ਆਨਲਾਈਨ ਮੰਗਾਏਗਾ 9 ਤੇ ਭੇਜਾਂਗੇ, ਇੱਥੇ 10 ਕਿਲੋ ਚਵਾ ਕੇ ਦੇਵਾਂਗੇ, ਭਾਵੇਂ 4 ਟਾਈਮ ਚ ਹੋਵੇ, ਠੀਕ ਹੈ ਜੀ।
ਤੀਜਾ। ਠੀਕ ਹੈ ਜੀ, ਠੀਕ ਹੈ।
ਚੋਣ ਇੱਕ ਨੰਬਰ ਹੋਊਗਾ, ਕੱਟੀ ਮਗਰ ਆ ਜੀ।
ਆ ਮਗਰ ਕੱਟੀ, ਦਿਨ ਕਿੰਨੇ ਹੋ ਗਏ ਅੱਜ?
10-11 ਦਿਨ ਹੋ ਗਏ ਸੰਧੂ ਸਾਹਿਬ ਜੀ। ਹਾਂ
10-11 ਦਿਨ ਹੋ ਗਿਆ। ਲਓ ਵੀ 10-11 ਦਿਨ ਹੋ ਗਏ ਆ। ਆਹ ਮਗਰ ਬੱਚਾ ਜੀ, ਠੀਕ ਹੈ ਜੀ, ਫੁੱਲ ਆ ਮੱਥੇ ਦੇ ਵਿੱਚ, ਆਹ ਕੱਟੀ ਆ ਮਗਰ ਇਹਦੇ।
ਤੇ ਤੀਜਾ ਸੂਆ ਮੇਰਾ ਵੀਰ ਕੋਈ ਅੰਗ ਕੇ ਤੁਸੀਂ ਸੌਦਾ ਕਰ ਲਿਓ। ਤੇ ਤਕਰੀਬਨ ਦੁੱਧ ਵੀ ਇਹਦੇ ਥੱਲੇ 10 ਕਿਲੋ ਦੇ ਥੱਲੇ ਹਾਜ਼ਰ ਆ, ਜਿੱਦਾਂ ਮਰਜ਼ੀ ਸੋਨੂੰ ਵੀਰਾਂ ਦਾ ਵੀ ਆਪਣਾ ਕੰਡਾ, ਚਾਹੇ ਜਿੱਦਾਂ ਮਰਜ਼ੀ ਆਪਣੀ ਪੁਸ਼ਟੀ ਤੁਸੀਂ ਕਰ ਸਕਦੇ ਜੇ। ਬਾਕੀ ਵੇਲ ਬੂਲ ਤੁਸੀਂ ਚੈੱਕ ਕਰੋ, ਹਾਈਟ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ, ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ। ਆਹ ਦੇਖੋ ਜੀ। ਲਓ ਜੀ, ਬਾਕੀ ਵੇਖੋ ਤੁਸੀਂ ਗੈਪ ਸਪੇਸ ਵੰਡ ਆਪਸੀ ਥਣਾਂ ਦੀ ਬਹੁਤ ਵਧੀਆ, ਠੀਕ ਆ ਜੀ। ਚੰਗੀ ਵਿਰਲ ਦੇ ਉੱਪਰ ਥਣ ਆ ਤੇ ਹਵਾਨਾ ਚੱਡਾ ਬਹੁਤ ਜ਼ਿਆਦਾ ਖੂਬਸੂਰਤ ਆ, ਠੀਕ ਆ ਜੀ। ਬਾਕੀ ਮੱਝ ਤੇ ਨਾ ਮੇਰਾ ਵੀਰ ਜਾਇਓ, ਕਿਉਂਕਿ ਸਿੰਗ ਬੇਸ਼ੱਕ ਜੇ ਆਪਾਂ ਖੂਬਸੂਰਤੀ ਸੁੰਦਰਤਾ ਭਾਲਣੀ ਆ ਤੇ ਉਵੇਂ ਦਾ ਕਿਨਾ ਦੁੱਧ ਨਹੀਂ ਥੱਲੇ ਹੁੰਦਾਗਾ। ਤੇ ਦੁੱਧ ਕਰਮ ਵਾਲੀ ਥੱਲੇ 10 ਕਿਲੋ ਹੀ ਆ। ਅੱਗੇ ਚੰਗੀ ਸੇਵਾ ਕਰ ਲੂਗਾ ਮੇਰਾ ਵੀਰ, ਪਲੱਸ ਵੀ ਤੁਸੀਂ ਚਵਾਈ ਕਰ ਸਕਦੇ ਜੇ। ਵੈਸੇ ਦਿਨ 8, 10, 10, 11 ਕੁ ਦਿਨ ਹੋਏ ਆ ਸੂਈ ਨੂੰ, ਕੱਟੀ ਮਗਰ ਆ। ਆਹ ਬੱਚਾ ਵੇਖੋ ਜੀ।
ਆ ਬੱਚਾ ਲਈ ਮੀਣੀ ਦਾ।
ਠੀਕ ਹੈ, ਲੈ ਵੀ ਸੋਨੂੰ ਵੀਰੇ, ਇਹਦਾ ਮੁੱਲ ਫਿਰ ਕੀ ਕਰਤਾ ਜੀ?
ਸੰਧੂ ਸਾਹਿਬ, ਮੁੱਲ ਭਾਵੇਂ 75 70 ਜੋ ਮਰਜੀ, 67,000 ਦੀ ਦੇਣੀ ਹੈ।
ਜੀ। 67,000 ਦੀ।
ਹਾਂਜੀ।
ਲਓ ਵੀ ਦੋਸਤੋ, ਮੁੱਲ ਡਿਮਾਂਡ 70 ਕਰਾ ਲਓ, 75 ਕਰਾ ਲਓ।
10 ਕਿਲੋ, 10 ਕਿਲੋ ਤੋਲ ਕੇ ਲਿਜਾਵੇ ਭਾਵੇਂ ਚਾਰ ਟਾਈਮ, ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਵੇਖ ਲਓ ਪੱਠੇ ਤੰਦਰੁਸਤ ਇਸ ਟਾਈਮ ਕਰਮ ਵਾਲੀਆਂ ਸਾਰੀਆਂ ਖੜੀਆਂ ਜੀ, ਠੀਕ ਹੈ ਜੀ।
ਆਹ ਦੇਖੋ ਜੀ, ਆਹ ਪੱਠਾ ਡੱਕਾ ਖਾ ਰਹੀਆਂ ਨੇ।
ਹਾਂ ਹਾਂਜੀ,
ਆਹ ਲਓ ਜੀ ਭਰਾਵੋ, ਠੀਕ ਆ।
ਇੱਧਰ ਇੱਥੇ। ਹਾਂ, ਮੀਣੀ ਸੰਧੂ ਸਾਹਿਬ ਦੂਜਾ ਸੂਆ, 10 ਕਿਲੋ ਦੁੱਧ ਆ ਬੱਚਾ ਜੀ।
ਲੈ ਵੀ ਸੋਨੂੰ ਵੀਰੇ, ਅੱਗੇ ਆਪਣੇ ਕੋਲ ਜਿਹੜੀ ਆ ਗਈ ਆ ਮੀਨੀ, ਮੀਨੀ ਆ ਗਈ ਆ। ਲਓ ਜੀ, 10 ਕਿਲੋ ਦੁੱਧ ਅਗਲੀ ਦੋਸਤੋ ਮੀਨੀ ਜਿਹੜੀ ਝੋਟੀ ਤੁਸੀਂ ਵੇਖੋ, ਤੇ ਸੂਵੇ ਹੋਊਗੀ ਦੂਜੇ ਦਾ।
ਹਾਂਜੀ, ਮਗਰ ਕੱਟਾ ਜੀ, ਦੂਜਾ ਸੂਆ ਜੀ,
ਲਓ ਜੀ, ਦੂਜਾ ਹੀ ਸੂਆ, ਠੀਕ ਆ ਜੀ। ਮਗਰ ਕੱਟਾ, ਕਿੰਨੇ ਦਿਨਾਂ ਦੀ ਸੂਈ ਹੈ?
10 ਦਿਨ ਹੀ ਹੋ ਗਏ ਸੰਧੂ ਸਾਹਿਬ ਇਹਨੂੰ ਵੀ।
ਦਿਨ ਵੀ 10 ਕੀ ਹੋ ਗਏ ਆ।
ਹਾਂਜੀ।
ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਹੈ ਜੀ। ਠੀਕ ਹੈ ਜੀ। ਬਾਕੀ ਦੋਸਤੋ ਢੇਲੀਆਂ ਮੱਝਾਂ ਦੀ ਗੱਲ ਕਰ ਲਈਏ ਚਾਹੇ ਮੀਣੀਆਂ ਮੱਝਾਂ ਦੀ ਗੱਲ ਕਰ ਲਈਏ, ਬਹੁਤ ਘੱਟ, ਬਹੁਤ ਘੱਟ ਪਸ਼ੂ ਆਉਂਦੇ ਆ ਕਈ ਨਾ। ਚਲੋ ਕੁੰਡੀਆਂ ਝੋਟੀਆਂ ਆਪਾਂ ਜ਼ਿਆਦਾਤਰ ਦੇਖਦੇ ਆ, ਤੇ ਮੀਣੀ ਮੱਝ ਜਿਹੜੀ ਇਹ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਦੂਜਾ ਸੂਆ ਤੇ ਮਗਰ ਇਹਦੇ ਕੱਟਾ ਮੇਲ ਕਾਫ ਆ, ਤੇ ਸਮਾਂ ਵੀ ਤਕਰੀਬਨ ਇੱਕੋ ਜਿਹਾ ਹੋਇਆ, 10-11 ਕੁ ਦਿਨਾਂ ਤੇ 10 ਹੀ ਕਿਲੋ ਦੁੱਧ। ਸੋ ਚਵਾਈ ਚੁਵੀ ਵਾਲੇ ਪਾਸੋਂ ਕਿਸਾਨ ਵੀਰੋ ਸਾਰੇ ਪਸ਼ੂ ਚੰਗੇ ਆ, ਠੀਕ ਆ ਜੀ। ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਇੱਥੇ ਆਣ ਕੇ ਤਸੱਲੀ ਕਰ ਸਕਦਾ ਤੁਸੀਂ। ਤੇ ਬਾਕੀ ਚੋਣ ਚਾਣ ਚੰਗਾ, ਕਿਉਂਕਿ ਥਣ ਹਵਾਨਾ ਚੱਡਾ ਤੁਸੀਂ ਵੇਖ ਕੇ ਇੱਕ ਅੰਦਾਜ਼ਾ ਲਾ ਲਓਗੇ ਕਿ ਚਵਾਈ ਚੁਵੀ ਚੰਗੀ ਆ। ਦੇਖੋ ਸੋ ਵਿਰਲ ਵੰਡ ਆਪਸੀ ਥਣਾਂ ਦੀ ਅਗਲੇ ਪਿਛਲੇ ਥਣਾਂ ਦੀ ਚੰਗੀ ਆ। ਸੋ ਬਾਕੀ ਫੇਸ ਕੁਆਲਿਟੀ ਚੰਗੀ ਆ। ਤੁਹਾਨੂੰ ਵੀਰੇ ਇਹ ਦਵਾਂਗੇ ਕਿੰਨੇ ਦੀ ਆਪਾਂ ਇਹ ਝੋਟੀ?
ਸੌ ਮੁੱਲ ਭਾਵੇਂ 90 95 ਜੋ ਮਰਜੀ, 85 ਦੇ ਦੇਈਏ।
ਆ 85 ਦੀ।
ਹਾਂਜੀ,
ਵੀ ਲੈਸ ਤੋਂ ਲੈਸ ਕਰਕੇ ਕਰ ਦਈਏ ਗੱਲਬਾਤ।
84,000 ਦੀ ਦੇ ਦਾਂਗੇ।
84 ਦੀ।
ਹਾਂਜੀ, ਦੇਣੀ ਨਹੀਂ ਸਾਫ ਕਰਨਾ।
ਠੀਕ ਹੈ ਵੀਰੇ,
10 ਕਿਲੋ ਦੁੱਧ ਚੋ ਕੇ ਤੋਲ ਕੇ ਲਿਆ। ਚੋਣ ਇੱਕ ਨੰਬਰ ਹੈ।
ਨਹੀਂ ਚੰਗੀ ਹੈ।
ਦੂਜਾ ਸੂਆ, ਸਾਫ ਸੁਥਰੀਆਂ ਸਾਰੀਆਂ, ਕੋਈ ਸਾਈਡ ਨਹੀਂ, ਕੁਛ ਨਹੀਂ।
ਠੀਕ ਆ,
ਹਾਂ, ਸਾਰਾ ਮਾਲ ਸਾਫ, ਕਿ ਨੀਲੀ ਰਾਵੀ ਦੀ ਝੋਟੀ ਆ ਜੀ।
ਬਿਲਕੁਲ। ਨੈਕਸਟ ਇਧਰ ਦੋਸਤੋ ਇੱਕ ਹੋਰ ਤੁਹਾਨੂੰ ਜਿਵੇਂ ਇੱਕ ਪਹਿਲੇ ਨੰਬਰ ਤੇ ਆਪਾਂ ਝੋਟੀ ਦਿਖਾਈ ਸੀ ਪੂਰੀ ਹਾਈਟ ਲੈਂਥ ਵਾਲੀ, ਉਵੇਂ ਦੀ ਇੱਕ ਤੁਹਾਨੂੰ ਦਿਖਾਉਣੇ ਆਪਾਂ।
ਸੰਗ ਸੰਗ ਬੱਚਾ ਵਿਖਾਓ,
ਇੱਧਰ ਕਰੋ ਚੈੱਕ, ਠੀਕ ਹੈ ਜੀ। ਆ ਕੀ ਹੈ?
ਬੱਚਾ ਜੀ ਕੱਟਾ।
ਕੱਟਾ।
ਹਾਂਜੀ, ਜਿਹੜੇ ਸ਼ੌਂਕ ਨਾਲ ਪਾਲਿਆ, ਕਹਿ ਨੂੰ ਭਾਵੇਂ ਮਹੀਨੇ ਦਾ ਕਹੇ, ਅੱਜ 9 ਦਿਨ ਹੋ ਗਏ ਸੂਈ ਨੂੰ।
ਇਹ ਕਿੰਨੇ ਦਿਨਾਂ ਦਾ ਕੱਟਾ?
ਹਾਂ, ਕੋਈ 10 ਵੀ ਮੰਨ ਲੈ, 11 ਵੀ ਮੰਨ ਲੈ, ਕੋਈ ਚੱਕਰ ਨਹੀਂ।
9 ਦਿਨ ਹੋ ਗਏ ਆ। ਅੱਛਾ,
ਬੱਚਾ ਵੇਖ ਕੇ ਭਾਵੇਂ ਕੋਈ ਡੂਢ ਮਹੀਨੇ ਦੀ ਮੰਨ ਲੈ।
ਮੈਂ ਤਾਂ ਉਹੀ ਵੇਖਣ ਡਿਆ ਵੀ ਗਿੱਠ ਡੇਢ ਗਿੱਠ ਦਾ ਚੌੜਾ ਪੁੱਠਾ ਹੀ ਹੈ ਕਰਮ ਵਾਲੇ ਨੂੰ ਹੈ।
ਨਾ, ਇਹ ਪਤਾ ਨਹੀਂ ਸੀਮਨ ਕਿਹੜੇ ਦਾ ਦੱਸਦੇ, ਬਾਕੀ ਵੀਰ ਕਿਸੇ ਨੂੰ ਪੁੱਛ ਦਿਆਂਗੇ, ਨਾਭੇ ਵਾਲਿਆਂ ਦਾ ਦੱਸਦੇ ਸੀ।
ਇਹ ਸੋਨੂੰ ਵੀਰ ਅੰਦਰੋਂ ਕੱਟਿਆ ਕੱਟਾ ਜ਼ਿਆਦਾ ਫਿਰ ਪਲਿਆ ਪਲੀਤਾ ਹੈ, ਸਿੰਗ ਮਾੜੇ ਮਾੜੇ ਦਿਖਾਈ ਵੀ ਦੇਣ ਲੱਗ ਪਿਆ।
ਹਾਂ, ਮਾੜੇ ਮਾੜੇ ਅੰਦਰੋਂ ਪਲੇ, ਬੱਚਾ ਟੀਕੇ ਦਾ ਹੀ।
ਅੱਛਾ, ਲਓ ਵੀ ਦੋਸਤੋ, ਠੀਕ ਆ, ਕੱਟਾ ਵੇਖੋ ਤੁਸੀਂ, ਠੀਕ ਆ ਜੀ।
ਹਾਂਜੀ,
ਇਹਨੂੰ ਆਪਾਂ ਕਹਿ ਸਕਦੇ ਵੀ ਮਾਲੀ ਇਹਨੇ ਬੰਨਾ ਕਰਮ ਵਾਲੇ ਨੇ ਕਿਸੇ ਆਉਣ ਵਾਲੇ ਦਿਨ ਦੇ ਵਿੱਚ ਤਗੜਾ ਮਾਲੀ ਬਣੂਗਾ, ਕਿਉਂਕਿ ਜੰਮਦੇ ਸਾਰ ਬਹੁਤ ਸੋਹਣੀ ਕੱਦ, ਬਹੁਤ ਸੋਹਣਾ ਹਾਈਟ ਲੈਂਥ। ਤੇ ਇਹ ਸੋਨੂੰ ਵੀਰ ਆਪ ਸੂਆ ਕਿੰਨਵਾਂ? ਮੈਂ ਦੂਜਾ ਸੂਆ, ਤੇ ਤਕਰੀਬਨ ਇਸ ਵਕਤ ਦੁੱਧ
ਸੰਧੂ ਸਾਹਿਬ ਦੂਜਾ ਸੂਆ ਝੋਟੀ। ਹਾਂਜੀ, ਅੱਜ ਸਵੇਰੇ ਆਈ ਆਪਣੇ ਘਰੇ, ਹੁਣੇ ਲਾਈ ਆ ਜੀ।
ਆ। ਠੀਕ ਆ ਜੀ,
ਆਪਾਂ 10 ਕਿੱਲੋ ਚੋ ਕੇ ਲਿਆਏ ਵੀਰ ਜੀ, ਕੋਈ ਅੱਧਾ ਕਿੱਲੋ ਉਧਰ ਉਧਰ ਵੀ ਹੋ ਸਕਦਾ, ਠੀਕ ਹੈ ਜੀ। ਕੋਈ ਨਾ ਡੰਗਰਾਂ ਉਧਰ ਕੇ ਆਉਣਾ, ਠੀਕ।
ਆ ਠੀਕ ਆ। ਲਓ ਵੀ 10 ਕਿਲੋ ਦੋਸਤੋ ਇਹਦੇ ਥੱਲੇ ਵੈਸੇ ਹੁਣ ਦੁੱਧ ਆ, ਤੇ ਤਕਰੀਬਨ ਅੱਜ ਹੀ ਇਹ ਫਾਰਮ ਤੇ ਪਹੁੰਚੀ ਆ, ਠੀਕ ਆ ਜੀ। ਤੇ ਉਹਦੇ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਮਾੜਾ ਮੋਟਾ ਜਿਹਾ ਡਰਦਾ ਡੁੱਕਰਦਾ ਵੀ ਆ, ਕਈ ਵਾਰ ਘਰੋਂ ਐਨੀਮਲ ਪਹਿਲੀ ਵਾਰੀ ਨਿਕਲੇ ਹੁੰਦੇ ਆ। ਸੋ ਹਾਈਟ ਕੱਦ ਵਾਲੀ ਇਹ ਝੋਟੀ ਆ, ਦੂਜਾ ਸੂਆ, ਨਿਸ਼ਾਨੀਆਂ ਦੇ ਵਿੱਚ।
ਮੂਰੀ ਪਾਈ ਨਹੀਂ।
ਲਓ ਵੀ ਪੂਰੀ ਵੱਡੀ ਝੋਟੀ ਆ, ਠੀਕ ਆ ਜੀ, ਬਹੁਤ ਵੱਡੇ ਕੱਦ ਕਾਠ ਦੇ ਵਿੱਚ ਝੋਟੀ ਆ, ਚੌੜਾ ਪਿੱਠ ਪੂੜਾ, ਤੇ 10 ਕੁ ਕਿਲੋ ਦੁੱਧ ਕੋਈ ਥੋੜਾ ਬਹੁਤਾ ਅੰਦਰ ਬਾਹਰ ਵੀਰ ਮੰਨ ਲਏ, ਥੋੜਾ ਬਹੁਤਾ ਬਾਹਰ ਅੰਦਰ ਬਾਹਰ, ਇੱਥੇ ਕੁ ਦੁੱਧ ਹੈਗਾ ਜਿਹੜਾ 10 ਕਿਲੋ ਦੇ ਲਾਗੇ ਬੰਨੇ।
ਚਲ ਪੁੱਤ, ਚਲ ਪੁੱਤ।
ਤੇ ਨਿਸ਼ਾਨੀਆਂ ਪ੍ਰੋਪਰ ਤੁਸੀਂ ਕਰ ਸਕਦੇ ਜਿਹੜਾ, ਠੀਕ ਹੈ ਜੀ, ਗ੍ਰੇਡਰ ਦੇ ਵਿੱਚ ਵੀ ਆ ਜਾਂਦੀ ਆ।
ਸੰਧੂ ਸਾਹਿਬ ਪਿੱਛਾ ਵਿਖਾਓ,
ਤੇ ਪਿੱਛਾ ਬੜਾ ਵਧੀਆ, ਠੀਕ ਆ ਜੀ, ਚੌੜਾ ਪਿੱਠ ਪੂੜਾ, ਇਹ ਨਹੀਂ ਵੀ ਗੱਲ ਪੁੱਠੇ ਪਾਸੇ ਤੇ ਬੜੀ ਚੜਾਈ ਆ।
ਚੋਣ ਬੜੀ ਚੰਗੀ ਹੈ ਸੰਧੂ ਸਾਹਿਬ ਜੀ।
ਸੋ ਚਵਾਈ ਵੀ ਸੋਨੂੰ ਵੀਰ ਦੱਸਣ ਡਿਆ ਵੀ ਬੰਬੇ ਪਾਸ ਹੀ ਆ, ਇੱਕ ਨੰਬਰ ਚਵਾਈ ਲੱਗੀ ਆ ਝੋਟੀ ਨੂੰ।
ਜਿਹੜਾ ਕਾਰੀਗਰ ਹੋਊਗਾ, ਪਰਖੂ ਬੰਦਾ ਹੋਊਗਾ ਜੀ, ਥਣ ਵੇਖ ਕੇ ਦੱਸ ਦੂ ਝੋਟੀ ਦੇ, ਠੀਕ ਹੈ ਜੀ।
ਆ ਬਿਲਕੁਲ ਜੀ, ਆਹ ਦੇਖੋ, ਠੀਕ ਹੈ। ਮੈਨੂੰ ਤਾਂ ਇਹਦਾ ਆਈ ਜਾਂਦਾ ਬਹੁਤ ਕੱਟਾ ਹੀ ਬੜਾ ਪਲਿਆ ਪਲੀਤਾ ਹਨਾ।
ਕੱਟਾ ਬਹੁਤ ਸਾਂਭਿਆ ਜੀ।
ਹਾਂ, ਕੱਟਾ ਚੰਗਾ ਸਾਂਭਿਆ ਕਿਸੇ ਵੀਰ ਨੇ।
ਹਾਂਜੀ,
ਤੇ ਵੀਰ ਸੋਨੂੰ ਇਹਦੀ ਕੀ ਡਿਮਾਂਡ ਤੇ ਕੀ ਲੈ ਦੇ?
ਸੰਧੂ ਸਾਹਿਬ ਮੁੱਲ ਭਾਵੇਂ 1 10 15 ਜੋ ਮਰਜੀ, 1.5 ਦੀ ਦੇਣੀ ਆ ਵੀਰ ਜੀ, ਬਾਹਲੀ ਖਿੱਚ ਨਾ ਕਰੇ।
ਹਾਂਜੀ, 1.5 ਦੀ।
ਹਾਂ, ਪਹਿਲੇ ਕੰਮ ਨੱਪ ਕੇ ਰੱਖਿਆ ਆਪਾਂ ਜੈ ਜੈ, ਠੀਕ ਹੈ ਜੀ।
ਠੀਕ ਆ, ਹਾਂ ਠੀਕ ਹੈ।
ਹਾਂ,
ਲਓ ਵੀ 1.5 ਦੀ ਦੋਸਤੋ ਵੀਰਾਂ ਦਾ ਵੀ ਆਪਾਂ ਦੇਣੀ ਆ, ਠੀਕ ਆ ਜੀ। ਡਿਮਾਂਡ ਕੁਛ ਵੀ ਆ, 1.5 ਦੀ ਲੈ ਦੇ ਆ। ਬਾਕੀ ਝੋਟੀ ਵੀ ਝੋਟੀ ਆ, ਗੱਲ ਕਰਦੀ ਆ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਤੇ ਮਗਰ ਆ ਗਿਫਟ ਮਿਲ ਜਾਣਾ ਤੁਹਾਨੂੰ, ਠੀਕ ਆ ਜੀ। ਕੱਟਾ ਵੀ ਬੜਾ ਸੋਹਣਾ ਪਲਿਆ ਪਲੀਤਾ ਕੱਟਾ।
ਤੇ ਅੱਜ ਤੋਂ ਤਕਰੀਬਨ ਤੁਸੀਂ ਵੇਖੋ ਚੰਗਾ ਦੁੱਧ ਦੁੱਧ ਛੱਡਿਆ ਕਿਸੇ ਵੀਰ ਨੇ ਪਿੱਛੋਂ।
ਸੌ ਸਾਹਿਬ ਇੱਕ ਮਹੀਨੇ ਨੂੰ ਚਲੋ ਕਹਿਣ ਦੀ ਗੱਲ ਨਹੀਂ, ਇੱਕ ਮਹੀਨੇ ਨੂੰ 10,000 ਦਾ ਬੱਚਾ ਆਪਾਂ ਨੂੰ ਵਾਪਸ ਦੇ ਦੇਣਾ।
ਹਾਂ, ਸਹੀ ਹੈ, ਬਿਲਕੁਲ।
ਠੀਕ ਹੈ ਜੀ। ਦੇਣਾ ਨਹੀਂ, ਜਿਹੜਾ ਮੱਝ ਲੈਣ ਆ ਗਿਆ ਬੱਚਾ ਵੇਖ ਕੇ ਛੱਡ ਕੇ ਨਹੀਂ ਜਾਂਦਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਕਹਿਣ ਦੀਆਂ ਗੱਲਾਂ ਨਹੀਂ ਐਵੇਂ ਚਲੋ ਮੂੰਹ ਨਾਲ ਕਹਿ ਦੇਣਾ ਜਾਂ ਆਪੇ ਅਗਲੇ ਚੀਜ਼ ਵੇਖ ਲੈਣੀ ਆਣ ਕੇ। ਠੀਕ ਹੈ ਜੀ।
ਹਾਂ, ਰੀਜਨਲ ਸੋਨੂੰ ਵੀਰ ਦੁੱਧ ਹੈਗਾ ਤੇ ਛੱਡਿਆ ਥੱਲੇ ਕਿਸੇ ਵੀਰ ਨੇ।
ਹਾਂ, ਦੁੱਧ ਹੈਗਾ ਜੀ ਛੱਡਿਆ, ਦੋ ਥਾਣੇ ਨੂੰ ਪਿਆਉਂਦੇ ਰਹੇ ਜੀ, ਹਿਸਾਬ ਲਾ ਲਓ ਦੋ ਥਾਣੇ ਕਿੰਨਾ ਦੁੱਧ ਹੋਊ ਤੇ ਬੱਚਾ ਪਲਿਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਗਾਲ ਗੂੜ ਚੰਗੇ ਪਸ਼ੂ ਦੀ ਚੰਗੀ ਹੁੰਦੀ, ਕਈ ਵਾਰ 2-2 2.5-2.5 ਕਿਲੋ।
ਹਾਂ ਹਾਂਜੀ,
ਬਾਕੀ ਝੋਟੀ ਬਹੁਤ ਖੂਬਸੂਰਤ, 1,05,000 ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲੂਗੀ। ਸੋ ਪਸੰਦ ਆਈ ਹੋਵੇਗੀ ਤੁਹਾਨੂੰ ਝੋਟੀ ਮੇਰਾ ਵੀਰ, ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਬਹੁਤ ਖੂਬਸੂਰਤ ਚੰਗੀ ਹੈ ਝੋਟੀ। ਇੱਧਰ ਜਿਹੜਾ ਆਪਾਂ ਤੁਹਾਨੂੰ ਪਸ਼ੂ ਦਿਖਾ ਦਿੱਤੇ ਆ, ਟੋਟਲ ਇਹ 205 ਪਸ਼ੂ ਸੀਗੇ।
ਮੇਰੀ ਮੈਂ ਫੜੀ। ਸੋ ਨੰਬਰ ਆਪਣਾ 98559 17707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂਜੀ ਵੀਰੇ, ਆ ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਆ।
ਨਾਂ ਸੋਨੂੰ ਜੀ। ਠੀਕ ਹੈ ਜੀ। ਹਾਂਜੀ ਠੀਕ ਹੈ।
ਲਓ ਦੋਸਤੋ ਵੀਰ ਸੋਨੂੰ ਆਪਣੇ ਨਾਲ ਸੀਗਾ ਪਿੰਡ ਚੋਟੀਆਂ ਤੋਂ, ਠੀਕ ਹੈ ਜੀ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ।
ਮੇਰੀ ਮੈਂ ਤੋੜਨੀ ਨਾਲ ਮੈਂ ਨਹੀਂ ਮੱਝਾਂ ਰਹਿੰਦੀ ਤੋੜਨੀ ਮੀਣੀ ਪਈ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।